ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ ਨਾਨਕ ਕੇ ਸਾਥ। ਸੋ ਕੱਲ੍ਹ ਜੋ ਅਸੀਂ ਸਮਾਪਤੀ ਵੇਲੇ ਰਾਜੇ ਨੇ ਤੋਬਾ ਕੀਤੀ ਕਿ ਮਹਾਰਾਜ, ਮੇਰੀ ਤੋਬਾ ਹੈ, ਮੈਂ ਗਾਂਹ ਤੋਂ ਇਹ ਕੰਮ ਨਹੀਂ ਕਰਾਂਗਾ, ਕੋਈ ਮੈਨੂੰ ਐਸੀ ਨਸੀਹਤ ਸੁਣਾਓ ਜਿਸੇ ਸੁਣਕਰ ਮੇਰਾ ਮਨ ਮੋਮ ਹੋ ਜਾਏ, ਕਿਸੇ ਨਾਲ ਜ਼ੁਲਮ ਨਾ ਕਰਾਂ, ਕਠੋਰ ਨਾ ਹੋਵੇ, ਮੋਮ ਹੋ ਜਾਏ। ਅਤੇ ਖੁਦਾਏ ਦੇ ਰਾਹ ਉੱਤੇ ਸਾਦਕ ਹੋਵੇ ਔਰ ਖੁਦਾਏ ਵੱਲ ਆਵੇ। ਤਾਂ ਸ੍ਰੀ ਬਾਬੇ ਨਾਨਕ ਜੀ ਸੁਲਤਾਨ ਉਮੀਦ ਕਾਰੂੰ ਕੇ ਪਰਥਾਏ ਨਸੀਹਤਨਾਮਾ ਕੀਤਾ। ਅਥ ਨਸੀਹਤਨਾਮਾ ਕੀਚੇ, ਅਥ ਨਸੀਹਤਨਾਮਾ ਕੀ ਕਹਿੰਦੇ ਨੇ? ਕੀਚੇ ਨੇਕ ਨਾਮੀ ਜੋ ਦੇਵੈ, ਕੀਚੇ ਨੇਕ ਨਾਮੀ ਜੋ ਦੇਵੇ ਖੁਦਾਏ, ਜੋ ਦਿਸੇ ਜ਼ਮੀਨ ਪਰ ਸੋ ਹੋਸੀ ਫਨਾਏ। ਕਹਿੰਦੇ, ਨੇਕ ਕੰਮ ਕਰੋ, ਬਾਕੀ ਦਾ ਸਾਰਾ ਇੱਥੇ ਜਿਹੜਾ ਸਾਨੂੰ ਦਿਸਦਾ ਪਿਆ, ਸਾਰਾ ਫਨਾ ਹੋਣ ਵਾਲਾ ਹੈ। ਦਾਇਮ ਨਾ ਦੌਲਤ ਕਿਸੇ ਬੇਸ਼ੁਮਾਰ, ਨਾ ਰਹੇਂਗੇ ਕਰੋੜੀ, ਨਾ ਰਹੇਂਗੇ ਹਜ਼ਾਰ। ਦਮੜਾ ਤਿਸੀ ਕਾ ਜੋ ਖਰਚੇ ਅਰ ਖਾਏ, ਦੇਵੇ ਦਿਲਾਵੇ ਰਜਾਏ ਖੁਦਾਏ।
ਹੋਤਾ ਨ ਰਾਖੇ ਅਕੇਲਾ ਨ ਖਾਏ, ਤਹਿਕੀਕ ਦਿਲ ਜਾਨੀ ਵਹੀ ਬਹਿਸ਼ਤ ਜਾਏ। ਕੀਜੇ ਤਵੱਜਾ ਨਾ ਕੀਜੇ ਗੁਮਾਨ। ਹੰਕਾਰ ਨਾ ਕਰ, ਨਿਮਰਤਾ ਵਿੱਚ ਆ ਜਾ। ਨਾ ਰਹਿਸੀ ਇਹ ਦੁਨੀਆ, ਨਾ ਰਹਿਸੀ ਦੀਵਾਨ। ਇੱਥੇ ਰਾਜ ਭਾਗ ਨਹੀਂ ਰਹਿਣੇ, ਨਾ ਹੀ ਦੁਨੀਆ ਰਹਿਣੀ। ਇੱਥੇ ਆਈ ਚਲਾਈ ਚੱਲਦੀ ਰਹਿਣੀ। ਅੱਜ ਤੂੰ ਹੈ ਤੇਰੀ ਜਗ੍ਹਾ ਕੱਲ੍ਹ ਨੂੰ ਕਿਸੇ ਹੋਰ ਨੇ ਬਹਿਣਾ। ਹਾਥੀ ਵੈ ਘੋੜੇ ਵੈ ਲਸ਼ਕਰ ਹਜ਼ਾਰ, ਹੋਵੇਗਾ ਗਰਕ ਕੁਛ ਨਾ ਲਾਗੇ ਨਾ ਬਾਰ। ਕਹਿੰਦੇ ਹਾਥੀ ਘੋੜੇ ਵੀ ਇੱਥੇ ਰਹਿ ਜਾਣੇ। ਜਿਨ੍ਹਾਂ ਦਾ ਮਾਣ ਕਰਦਾ, ਇਹ ਹਾਥੀ ਘੋੜੇ ਵੀ ਇੱਥੇ ਹੀ ਰਹਿਣੇ ਨੇ, ਤੇਰੇ ਨਾਲ ਕੁਛ ਨਹੀਂ ਜਾਣਾ, ਇੱਥੇ ਗਰਕ ਹੋ ਜਾਣੇ ਨੇ। ਦੁਨੀਆ ਕਾ ਦੀਵਾਨਾ ਕਹੇ ਮੁਲਕ ਮੇਰਾ। ਦੁਨੀਆ ਦਾ ਦੀਵਾਨਾ ਲਾਲਚੀ ਕਹਿੰਦਾ ਇਹ ਮੁਲਕ ਮੇਰਾ ਹੈ, ਮੇਰਾ ਮੇਰਾ ਕਰਦਾ ਹੈ। ਕੀ ਕਹਿੰਦੇ ਨੇ ਅੱਗੇ ਮਹਾਰਾਜ? ਕਹਿੰਦੇ ਆਈ ਮੌਤ ਸਿਰ ਪਰ ਨਾ ਤੇਰਾ ਨਾ ਮੇਰਾ। ਜਦੋਂ ਮੌਤ ਸਿਰ ਤੇ ਆਂਦੀ ਫਿਰ ਇਹ ਤੌਬਾ ਤੌਬਾ ਕਰਦਾ ਹੈ। ਕਹਿੰਦੇ ਫਿਰ ਕਿਹੜਾ ਤੇ ਕਿਹੜਾ ਤੇਰਾ ਤੇ ਕਿਹੜਾ ਮੇਰਾ। ਮਹਾਰਾਜ ਫਰਮਾਉਂਦੇ ਇੱਥੇ ਕਿਸੇ ਦਾ ਕੁਛ ਨਹੀਂ ਹੈ ਭਾਈ, ਇਹ ਤੇ ਦੁਨੀਆਦਾਰੀ ਹੈ, ਇਹ ਪਰਮੇਸ਼ਰ ਦੀ ਇੱਦਾਂ ਹੀ ਚੱਲਣੀ ਹੈ। ਕੋਈ ਇੱਥੇ ਕੁਛ ਲੈ ਕੇ ਨਹੀਂ ਗਿਆ, ਇੱਥੇ ਤਾਂ ਬੰਦਗੀ ਕਰਨ ਆਏ ਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਵਾਰੀ ਜਿਹੜੀ ਹੈ ਪਰਮੇਸ਼ਰ ਨੂੰ ਯਾਦ ਕਰਨ ਦੀ ਮਿਲੀ, 84 ਲੱਖ ਜੂਨਾਂ ਦੀ ਸਰਦਾਰੀ ਹੈ। ਇਹਨੂੰ ਕਿਤੇ ਐਵੇਂ ਨਾ ਗਵਾ ਦਈਏ। ਇਹ ਮਾਨਸ ਜਨਮ ਦੁਰਲੰਭ ਹੈ। ਕਬੀਰ ਸਾਹਿਬ ਕਹਿੰਦੇ ਨੇ ਹੋਤ ਨਾ ਵਾਰੰਵਾਰ। ਕਹਿੰਦੇ ਮਾਨਸ ਇਹ ਜਿਹੜਾ ਜਨਮ ਮਿਲਿਆ ਨਾ, ਇਹ ਵਾਰ-ਵਾਰ ਨਹੀਂ ਮਿਲਣਾ ਪਿਆਰੇ। ਜਵਾਨੀ ਆਈ, ਬਚਪਨ ਆਇਆ, ਜਵਾਨੀ ਆਈ, ਬੁਢਾਪਾ ਆਇਆ। ਕਹਿੰਦੇ ਹੁਣ ਬਚਪਨ 'ਚ ਨਹੀਂ ਜਪਿਆ, ਜਵਾਨੀ 'ਚ ਨਹੀਂ ਜਪਿਆ, ਬੁਢਾਪੇ 'ਚ ਹੁਣ ਕੀ ਕਰ ਰਿਹਾ, ਹੁਣੇ ਹੀ ਜਪ ਲੈ।
ਇੱਥੇ ਮਰ ਕੇ ਕਿਸੇ ਨੇ ਇੱਥੇ ਰਹਿਣਾ ਨਹੀਂ, ਸਾਰਿਆਂ ਨੇ ਮਰ ਜਾਣਾ ਤੇ ਕਿਸੇ ਦੇ ਨਾਲ ਕੁਛ ਨਹੀਂ ਜਾਣਾ ਭਾਈ। ਦੁਨੀਆ ਕਾ ਦੀਵਾਨਾ ਕਹੇ ਮੁਲਕ ਮੇਰਾ, ਕਹਿੰਦੇ ਮੁਲਕ ਮੇਰਾ। ਉਹ ਕਹਿੰਦੇ ਤੇਰਾ ਕੀ ਹੈ ਭਾਈ? ਤੈਨੂੰ ਸਿਰਫ ਬੰਦਗੀ ਕਰਨ ਲਈ ਇਹ ਜੂਨ ਮਿਲੀ ਸੀ। ਪਸ਼ੂ ਪੰਛੀਆਂ ਨੂੰ ਵੀ ਜੂਨ ਮਿਲਦੀ ਹੈ। ਜੇ ਕੰਮ ਕਰਕੇ ਢਿੱਡ ਭਰਨਾ, ਬੱਚੇ ਪਾਲਣੇ, ਇਹ ਤਾਂ ਪਸ਼ੂ ਵੀ ਕਰਦੇ ਆ। ਹੁਣ ਤੁਸੀਂ ਦੁੱਧ ਪ੍ਰਾਪਤ ਕਰਦੇ ਹੋ ਗਊ ਤੋਂ ਜਾਂ ਮੱਝ ਤੋਂ। ਪਹਿਲਾ ਥਣ ਉਹ ਆਪਣੇ ਬੱਚਿਆਂ ਨੂੰ ਦਿੰਦੀ ਹੈ, ਉਹਨਾਂ ਦਾ ਆਹਾਰ ਦਿੰਦੀ ਉਹਨੂੰ। ਉਹ ਤੋਂ ਬਾਅਦ ਤੁਸੀਂ ਪਾਪ ਕਰਕੇ ਜੋ ਇਕੱਠਾ ਕਰਦੇ ਹੋ, ਉਹਨੂੰ ਥੋੜ੍ਹਾ ਕਰਦੇ ਹੋ, ਲੇਕਿਨ ਪਹਿਲਾਂ ਉਹਨੂੰ ਦਿੰਦੀ ਹੈ, ਉਹ ਤੁਹਾਨੂੰ ਨਹੀਂ ਦਿੰਦੀ। ਸੋ ਪਸ਼ੂ ਵੀ ਬੱਚਿਆਂ ਨੂੰ ਪਾਲਦੇ ਨੇ। ਉਹ ਕੰਮ ਜੇ ਅਸੀਂ ਵੀ ਉਹੀ ਉਹਨਾਂ ਕੀ ਕੀਤਾ, ਅਸੀਂ ਕੁਛ ਅਲੱਗ ਕਰਨ ਆਏ ਸੀ, ਇੱਥੇ ਕਿਰਤ ਕਮਾਈ ਕਰਨੀ ਸੀ, ਆਪਣਾ ਪੇਟ ਪਾਲਣਾ ਸੀ, ਬੱਚਿਆਂ ਦਾ ਪਾਲਣਾ ਸੀ, ਉਹ ਤੋਂ ਬਾਅਦ ਨਾਮ ਜਪਣਾ ਸੀ, ਬੰਦਗੀ ਕਰਨੀ ਸੀ, ਜਿਹਦੇ ਨਾਲ ਅਸੀਂ ਪਰਮਾਤਮਾ ਦੇ ਕੋਲ ਪਹੁੰਚ ਸਕੀਏ। ਇਹ ਆਖਰੀ ਜੋਨੀ ਹੈ। ਕਹਿੰਦਾ ਦੇਖੀਂ ਕਿਤੇ, ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ। ਕਹਿੰਦੇ ਜਿਉ ਫਲ ਪੱਕ ਕੇ ਭੋਇ ਗਿਰੇ। ਕਹਿੰਦਾ ਜਿੱਦਾਂ ਫਲ ਪੱਕ ਕੇ ਜ਼ਮੀਨ ਤੋਂ ਥੱਲੇ ਡਿੱਗ ਜਾਂਦਾ ਨਾ, ਬਹੁੜ ਨਾ ਲਾਗੇ ਡਾਲ, ਮੁੜ ਕੇ ਡਾਹਲੀ ਨਾਲ ਨਹੀਂ ਲੱਗਦਾ ਉਹ। ਇਸੇ ਕਰਕੇ, ਇਸੇ ਤਰੀਕੇ ਤੇਰਾ ਪੱਕਾ ਹੋਇਆ, ਜਿੱਦਣ ਤੇਰਾ ਫਲ ਪੱਕ ਕੇ ਤੂੰ ਇਸ ਦੁਨੀਆ ਤੋਂ ਚਲਾ ਜਾਣਾ ਨਾ, ਮੁੜ ਕੇ ਜਨਮ ਨਹੀਂ ਮਿਲਣਾ, 84 ਲੱਖ ਜੋਨੀ ਭੁਗਤਣੀ ਪੈਣੀ ਹੈ। ਫਿਰ ਇਹ ਜਨਮ, ਕਹਿੰਦੇ, ਇਸ ਦੇਹੀ ਕੋ ਸਿਮਰੇ ਦੇਵ, ਇਹ ਦੇਹੀ ਭਜ ਹਰ ਕੀ ਸੇਵ। ਦੇਵੀ ਦੇਵਤੇ ਭਟਕਦੇ ਫਿਰਦੇ ਆ, ਸਰੀਰਾਂ ਤੋਂ ਮੁਕਤ ਹੋ ਗਏ, ਲੇਕਿਨ ਰੂਹਾਂ ਭਟਕ ਰਹੀਆਂ, ਭਗਤੀਆਂ ਪੂਰੀਆਂ ਨਹੀਂ ਹੋਈਆਂ। ਇਹ ਪਹਾੜਾਂ ਦੇ ਜੰਗਲਾਂ ਵਿੱਚ ਭਟਕ ਰਹੀਆਂ ਰੂਹਾਂ ਤੇ ਇਹ ਅਰਦਾਸਾਂ ਕਰ ਰਹੇ ਨੇ ਮਹਾਰਾਜ ਕੋਲ, ਮਹਾਰਾਜ ਸਾਨੂੰ ਵੀ ਮਨੁੱਖਾ ਦੇਹੀ ਦੇ, ਅਸੀਂ ਤੇਰੀ ਭਗਤੀ ਕਰੀਏ, ਸੱਚੀ ਸੁੱਚੀ ਕਿਰਤ ਕਰਕੇ ਨਾਮ ਜਪ ਕੇ ਤੇਰੇ ਤੱਕ ਪਹੁੰਚ ਹੋਵੇ, ਕਿਉਂਕਿ ਇਹ ਸਰਦਾਰੀ ਹੈ ਮਨੁੱਖਾ ਦੇਹੀ ਜਿਹੜੀ ਹੈ। ਇਹਦੇ ਤੁਸੀਂ ਚੰਗਾ ਖਾਣਾ ਪੀਣੇ ਦਾ ਵੀ ਦੇਖ ਸਕਦੇ ਹੋ ਵੀ ਮੈਂ ਕੀ ਖਾਣਾ। ਹੁਣ ਪਸ਼ੂ ਵੀ, ਕੁੱਤੇ, ਸ਼ੇਰ, ਬਿੱਲੇ ਮਾਸ ਖਾਈ ਜਾਂਦੇ, ਤੋੜੀ ਜਾਂਦੇ, ਇੱਕ ਦੂਜੇ ਨੂੰ ਮਾਰ ਕੇ ਖਾਂਦੇ। ਪਰ ਇਨਸਾਨ ਨੂੰ ਥੋੜ੍ਹੀ ਮਹਾਰਾਜ ਨੇ ਇਹ ਕਿਹਾ ਵੀ ਤੂੰ ਪਸ਼ੂਆਂ ਪੰਛੀਆਂ ਨੂੰ ਮਾਰ ਕੇ ਖਾਈਂ।
ਸਾਡਾ ਅਲਪ ਆਹਾਰ ਸੁਲਪ ਸੀ ਨਿੰਦਰਾ, ਥੋੜ੍ਹਾ ਖਾਣਾ, ਥੋੜ੍ਹਾ ਸੌਣਾ, ਕਿਰਤ ਕਰਨੀ, ਵੰਡ ਛਕਣਾ। ਇਹ ਮਹਾਰਾਜ ਕਹਿੰਦੇ ਆ, ਕਹਿੰਦੇ 84 ਲੱਖ, ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਈਦਾ। ਕਹਿੰਦੇ ਦੇਖੀਂ ਕਿਤੇ ਪੌੜੀ ਤੇ ਫਿਸਲ ਗਿਆ ਨਾ ਮਿੱਤਰਾ, ਧੜਾਮ ਦੇ ਕੇ ਜਾ ਕੇ ਥੱਲੇ ਡਿੱਗੇਗਾ। 84 ਲੱਖ ਜੂਨੀ, ਫਿਰ ਇੱਕ ਤੋਂ ਇੱਕ ਚੜ੍ਹਨੀ ਪੈਣੀ ਉੱਪਰ, ਰੱਖ ਸੱਤ ਜੂਨੀਆਂ ਭੁਗਤਣੀਆਂ ਪੈਣੀਆਂ। ਕਹਿੰਦੇ ਹਰ ਕੋਈ ਕਹਿੰਦਾ ਮੇਰਾ ਮੁਲਕ ਹੈ, ਮੇਰਾ, ਹੋਰ ਵੱਧ ਜਾਵੇ। ਹੁਣ ਜਿੱਦਾਂ ਅਮਰੀਕਾ ਨੂੰ ਲਾ ਲਓ ਤੁਸੀਂ, ਹੁਣ ਇੱਧਰ ਵੀ ਰਸ਼ੀਆ ਨੂੰ ਲਾ ਲਓ, ਉਹ ਵੀ ਕਿਸੇ ਨੂੰ ਮਾਰਨ ਡਿਆ, ਗਰੀਬ ਨੂੰ ਮਾਰਨ ਡਿਆ। ਅਮਰੀਕਾ ਨੂੰ ਲਾ ਲਓ, ਮਾੜੇ ਮੋਟੇ ਦੇਸ਼ਾਂ ਨੂੰ ਖਾਣ ਤੇ ਤੁਰਿਆ ਹੋਇਆ। ਇਹ ਜਿਹੜੇ ਰਾਜ ਭਾਗ ਹੁੰਦੇ ਨਾ, ਇਹ ਹਮੇਸ਼ਾ ਨਹੀਂ ਰਹਿੰਦੇ। ਕਈਆਂ ਨੇ ਆਣਾ ਤੇ ਇੱਥੇ, ਕਈਆਂ ਨੇ ਤੁਰ ਗਏ, ਕਈ ਹੈ ਨੇ, ਕਈਆਂ ਨੇ ਚਲੇ ਜਾਣਾ। ਕਹਿੰਦੇ ਆਈ ਮੌਤ ਸਿਰ ਪਰ ਨਾ ਤੇਰਾ ਮੇਰਾ। ਕਹਿੰਦੇ ਫਿਰ ਇੱਥੇ ਕੀ, ਨਾ ਤੇਰਾ ਨਾ ਮੇਰਾ। ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾਈ। ਜਿਹੜਾ ਉਹ ਖੁਦਾ ਦੇ ਨਾਲ, ਪਰਮਾਤਮਾ ਦੇ ਨਾਲ, ਵਾਹਿਗੁਰੂ ਨਾਲ ਜੁੜ ਗਿਆ, ਉਹੀ ਰਹੇਗਾ, ਉਹੀ ਸਿੱਧਾ ਪਰਮੇਸ਼ਰ ਦੇ ਦਰ ਤੇ ਚੱਲ ਜਾਏਗਾ। ਉਹਦੇ ਰਾਹ ਦੇ ਵਿੱਚ ਕੋਈ ਨਾ ਜੀਂਦਿਆਂ ਰੁਕਾਵਟ ਆਏਗੀ, ਨਾ ਮਰਨ ਤੋਂ ਬਾਅਦ ਆਏਗੀ। ਜੀਵਤਿਆਂ ਵੀ ਉਹ ਲਾਲਚੀ ਨਹੀਂ ਹੋਏਗਾ, ਲੋਭੀ ਨਹੀਂ ਹੋਏਗਾ, ਕਿਸੇ ਨੂੰ ਸਤਾਏਗਾ ਨਹੀਂ। ਆਪਣਾ ਕੰਮ ਕਰਕੇ, ਆਪਣਾ ਸੱਚੀ ਸੁੱਚੀ ਪਰਮਾਤਮਾ ਦਾ ਨਾਮ ਜਪ ਕੇ, ਬੰਦਗੀ ਕਰਕੇ, ਹੋ ਸਕੇਗਾ ਤਾਂ ਸੰਸਾਰ ਦੇ ਲੋਕਾਂ ਦਾ ਭਲਾ ਵੀ ਕਰਕੇ ਜਾਏਗਾ। ਐਸੇ ਬੰਦੇ ਕਹਿੰਦੇ ਫਿਰ ਉਹ ਖੁਦਾ ਦੇ ਬੰਦੇ ਹੁੰਦੇ ਆ ਨਾ, ਉਹ ਖੁਦਾ ਕੋਲੇ, ਪਰਮਾਤਮਾ ਕੋਲੇ ਜਾਂਦੇ ਨੇ। ਆਇਆ ਅਕੇਲਾ, ਅਕੇਲਾ ਚਲਾਇਆ। ਆਇਆ ਵੀ ਇਕੱਲਾ ਸੀ ਤੇ ਜਾਣਾ ਵੀ ਇਕੱਲੇ ਨੇ ਹੈ। ਚਲਤੇ ਵਕਤ ਕੋਈ ਕਾਮ ਨ ਆਇਆ। ਕਹਿੰਦੇ ਇਕੱਲਾ ਹੀ ਆਇਆ, ਇਕੱਲਾ ਹੀ ਜਾਏਗਾ। ਕਹਿੰਦੇ ਚਲਤੇ ਵਕਤ ਕੋਈ ਕਿਸੇ ਕੰਮ ਨੇ ਨਹੀਂ ਆਣਾ, ਕਿਸੇ ਨੇ ਨਹੀਂ ਕੰਮ ਆਣਾ। ਜਿਨ੍ਹਾਂ ਲਈ ਠੱਗੀਆਂ ਮਾਰਦਾ ਫਿਰਦਾ ਨਾ, ਲੋਕਾਂ ਨੂੰ ਲੁੱਟਦਾ ਫਿਰਦਾ, ਕਹਿੰਦੇ ਇਹ ਤੇਰੇ ਨਾਲ ਕਿਸੇ ਨੇ ਨਾ ਤੇਰੇ ਦੁੱਖ 'ਚ ਖੜ੍ਹਾ ਹੋਣਾ, ਨਾ ਤੈਨੂੰ ਕਿਸੇ ਨੇ ਬਚਾਣਾ, ਕੋਈ ਬਚਾ ਹੀ ਨਹੀਂ ਸਕਦਾ। ਲੇਖਾ ਮੰਗੀਜੈ ਕਿਆ ਦੀਜੈ ਜਵਾਬ, ਤੌਬਾ ਪੁਕਾਰੇ ਤੋ ਪਾਵੈ ਅਜਾਬ। ਦੁਨੀਆ ਭੈ ਕਰ ਜੋਰ ਦਮੜਾ ਕਮਾਇਆ। ਦੁਨੀਆ ਭੈ ਕਰ ਜੋਰ ਦਮੜਾ ਕਮਾਇਆ, ਖਾਇਆ ਹੰਢਾਇਆ ਅਜਾਈਂ ਗਵਾਇਆ।
ਅੱਖਰ ਪਛਤਾਣਾ ਕਰੇ ਹਾਏ ਹਾਏ, ਦਰਗਹਿ ਗਿਆ ਤੇ ਤੂੰ ਪਾਵੇ ਸਜ਼ਾ। ਜਿੱਥੇ ਦਰਗਹਿ ਜਾਣਾ, ਉੱਥੇ ਸਜ਼ਾ ਮਿਲਣੀ ਹੈ। ਲਾਣਤ ਹੈ ਤੈਕੂੰ ਵੈ ਤੈਂਡੀ ਕਮਾਈ। ਕਹਿੰਦੇ ਲਾਣਤ ਹੈ ਤੈਨੂੰ ਤੇ ਤੇਰੀ ਕਮਾਈ ਨੂੰ, ਜਿਹੜੀਆਂ ਤੂੰ 35-40 ਗੰਜ ਲੁੱਟ ਲੁੱਟ ਕੇ ਇਕੱਠਾ ਕੀਤਾ ਹੈ। ਕਹਿੰਦੇ ਲਾਣਤ ਹੈ ਭਾਈ ਤੇਰੇ ਦੇ ਉੱਤੇ, ਤੇਰੇ ਜੀਣ ਦੇ ਤੇ ਤੇਰੇ ਕੰਮ ਦੇ ਉੱਤੇ। ਦਗੇਬਾਜ਼ੀ ਕਰਕੇ ਦੁਨੀਆ ਲੁੱਟ ਖਾਈ, ਪੀਵੇ ਪਿਆਲੇ ਅਰ ਖਾਏ ਕਬਾਬ। ਕਹਿੰਦੇ ਸ਼ਰਾਬਾਂ ਪੀਨਾ, ਕਬਾਬ ਖਾਨਾ, ਮਾਸ ਖਾਨਾ। ਦੇਖੋ ਰੇ ਲੋਕੋ ਜੋ ਹੋਤ ਖਰਾਬ, ਦੇਖੋ ਰੇ ਲੋਕੋ ਜੋ ਹੋਤੇ ਖਰਾਬ। ਜਿਸ ਕਾ ਤੂੰ ਬੰਦਾ ਤਿਸ ਹੀ ਕਾ ਸਵਾਰਿਆ, ਦੁਨੀਆ ਕੇ ਲਾਲਚ ਤੈਂ ਸਾਹਿਬ ਵਿਸਾਰਿਆ। ਕਹਿੰਦੇ ਜਿਹਦਾ ਤੂੰ ਬੰਦਾ ਸੀਗਾ, ਉਹਦਾ ਕਿੰਨਾ ਕੁ ਨਾਮ ਜਪਿਆ, ਬੰਦਗੀ ਕੀਤੀ। ਕਹਿੰਦੇ ਦੁਨੀਆ ਦੇ ਲਾਲਚਾਂ ਵਿੱਚ ਤੂੰ ਉਹਨੂੰ ਵਿਸਾਰ ਦਿੱਤਾ, ਜਿਹਨੇ ਤੈਨੂੰ ਸੰਸਾਰ ਵਿੱਚ ਭੇਜਿਆ ਸੀ। ਨਾ ਕੀਤੀ ਇਬਾਦਤ, ਨਾ ਰਖਿਓ ਈਮਾਨ, ਨਾ ਕੀਤੀ ਹਿਕਮਤ ਪੁਕਾਰੇ ਜਹਾਨ। ਅੰਦਰ ਮਹਿਲ ਕੋ ਤੂੰ ਬੈਠਾ ਹੈ ਜਾਏ, ਹਰਮਾਂ ਸੇ ਖਿਲ ਖੁਸ਼ਬੋਈ ਹਵਾਏ। ਬੜੀਆ ਵਧੀਆ ਤੂੰ ਆਪਣੇ ਮਹਿਲਾਂ ਵਿੱਚ ਬੈਠ ਕੇ ਖੁਸ਼ਬੋਈਆਂ ਲੈਨਾ। ਨਾ ਸੂਝੇ ਨਾ ਬੂਝੇ ਬਾਹਰ ਕਿਆ ਹੋਏ। ਤੈਨੂੰ ਪਤਾ ਨਹੀਂ, ਤੈਨੂੰ ਰਾਜਾ ਬਣਾਇਆ ਮਹਾਰਾਜ, ਦੁਨੀਆ ਦੇ ਵਿੱਚ ਰਾਜ ਭਾਗ ਸੌਂਪੇ, ਤੈਨੂੰ ਪਤਾ ਹੀ ਨਹੀਂ ਬਾਹਰ ਕੀ ਹੋ ਰਿਹਾ, ਤੇਰੇ ਗਰੀਬਾਂ ਤੇ ਕੀ ਜ਼ੁਲਮ ਹੋ ਰਿਹਾ। ਹਰਾਮੀ ਗਰੀਬਾਂ ਕੋ ਮਾਰੇ, ਬਿਗੋਈ ਵਸਤੀ ਉਜਾੜੇ ਫਿਰ ਵਸਾਵੇ, ਵਸਤੀ ਉਜਾੜੇ ਫਿਰ ਨਾ ਵਸਾਵੇ। ਬਸਤੀਆਂ ਉਜਾੜ ਦਿੱਤੀਆਂ, ਵਸਾਉਂਦਾ ਨਹੀਂ, ਉਜਾੜਦਾ ਹੀ ਹੈ। ਕੂਕੇ ਪੁਕਾਰੇ ਤੋ ਦਾਦ ਨਾ ਪਾਵੇ, ਲਾਖੋ ਕਰੋੜੀ ਕਰੇ। ਲਾਖੋ ਕਰੋੜੀ ਕਰੇ ਬੇਸ਼ੁਮਾਰ, ਕਈ ਕਿਰਸਾਨ ਬਪੁੜੇ ਮਰੀਵੈ ਹਜ਼ਾਰ। ਕਈਆਂ ਕਿਸਾਨਾਂ ਨੂੰ, ਕਈਆਂ ਹਿਕਮਤ ਰੋਜੀ ਰੋਟੀ ਕਮਾਉਣ ਵਾਲਿਆਂ ਨੂੰ ਮਾਰਿਆ। ਹਾਕਮ ਕਹਾਵੇ ਹਕੂਮਤ ਨ ਹੋਈ, ਦੁਨੀਆ ਕਾ ਦੀਵਾਨਾ ਫਿਰੇ ਮਸਤ ਲੋਈ। ਕਹਿੰਦੇ ਟੂਟੇ ਮਾਲਕ ਔਰ ਪਹਿਰੇ ਵੈ ਖਾਏ, ਦੂਜਕ ਕੀ ਆਤਸ਼ ਮਾਰੇਗੀ ਜਲਾਏ। ਗਰਬ ਸਿਉ ਨਾ ਦੇਖ ਦੁਨੀਆ ਕੇ ਦੀਵਾਨੇ, ਹਮੇਸ਼ਾ ਨ ਰਹੇਗੀ ਤੂੰ ਐਸੀ ਨਾ ਜਾਣੇ। ਹਮੇਸ਼ਾ ਹੀ ਇਹ ਸਭ ਕੁਝ ਰਹਿਣ ਵਾਲਾ ਨਹੀਂ। ਉਠਾਵੇ ਸਭਾ ਉਸਕੋ ਲਾਗੇ ਨ ਵਾਰ। 1 ਮਿੰਟ ਵਿੱਚ ਚੱਕ ਕੇ ਲੈ ਜਾਂਦਾ, ਉਹਨੂੰ ਕੋਈ ਟਾਈਮ ਨਹੀਂ ਲੱਗਦਾ ਚੱਕਣ ਦਾ। ਕਿਸ ਕੀ ਇਹ ਦੁਨੀਆ, ਕਿਸ ਕਾ ਘਰ ਬਾਰ। ਕਹਿੰਦੇ ਕਿਹਦੀ ਦੁਨੀਆ, ਕਿਹਦਾ ਇਹ ਘਰ ਬਾਰ ਹੈ, ਕਿਹਦਾ ਮਾਲਕ ਬਣ ਕੇ ਬੈਠਾ ਹੈ? ਕਿਸੇ ਨੇ ਰਹਿਣਾ ਨਹੀਂ ਭਾਈ। ਚੰਗੇ ਕਰਮ ਕਰੋ, ਚੰਗਾ ਮਹਾਰਾਜ ਦਾ ਸੁੰਦਰ ਖਾਣਾ ਖਾਓ, ਵਧੀਆ ਖਾਓ ਔਰ ਸਾਦਾ ਭੋਜਨ ਖਾਓ, ਅਲਪ ਆਹਾਰ, ਸੁੰਦਰ ਜੋ ਦਾਲ ਰੋਟੀ ਖਾਓ, ਪ੍ਰਭੂ ਕੇ ਗੁਣ ਗਾਓ। ਭਾਈ, ਜੋ ਸਾਡੇ ਖਾਣ ਵਾਸਤੇ ਵਸਤੂਆਂ ਹੈ ਉਹ ਖਾਓ, ਮਾਸ ਅਸੀਂ ਕਿਸੇ ਨੂੰ ਮਾਰ ਕੇ ਖਾਣਾ ਨਹੀਂ। ਸੋ ਪਾਤਸ਼ਾਹ ਅੱਜ ਇੱਥੇ ਤੱਕ ਹੀ ਆਪ ਦੀ ਸੇਵਾ ਹੈ, ਪ੍ਰਵਾਨ ਕਰ ਲੈਣੀ ਜੀ। ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।